ਕੀ ਨਾਮ ਤੁਹਾਡਾ?
ਭੋਲੀ।
ਤੁਹਾਡੇ ਅੱਜ ਬੇਟੇ ਦਾ ਕਲਾਨੌਰ ਲਾਗੇ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਉਹਨਾਂ ਕਿਹਾ ਕਿ ਇਹਨੇ ਸਾਡੇ ਤੇ ਗੋਲੀਆਂ ਚਲਾਈਆਂ ਸੀ, ਇਹਨੇ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਲੱਤ 'ਚ ਗੋਲੀ ਵੱਜੀ ਹੈ ਤੇ ਜਿਹੜਾ ਇਸ ਵੇਲੇ ਜ਼ਖਮੀ ਹੈ। ਕੀ ਲੱਗਦਾ ਤੁਹਾਨੂੰ ਆਪਣੇ ਬੇਟੇ ਨੂੰ?
ਸਾਡਾ ਬੇਟਾ ਨਹੀਂ ਇਸ ਤਰ੍ਹਾਂ ਦਾ। ਸਾਨੂੰ ਬਿਲਕੁਲ ਸੁਭਾਅ ਮਿਲਣੀ ਚਾਹੀਦੀ ਇਨਸਾਫੀ। ਸਾਡਾ ਬੇਟਾ ਨਹੀਂ ਇਸ ਤਰ੍ਹਾਂ ਦਾ ਹੈਗਾ।
ਕੀ ਕੰਮ ਕਰਦਾ ਸੀ ਤੁਹਾਡਾ ਬੇਟਾ ਜੀ?
ਮੰਡੀ ਗਿਆ ਸੀ, ਮਹੀਨਾ ਹੋ ਗਿਆ ਮੰਡੀ ਗਏ ਨੂੰ। ਮੰਡੀਓਂ ਚੁੱਕਿਆ ਗਿਆ, ਸਾਨੂੰ ਪਤਾ ਨਹੀਂ ਲੱਗਾ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਕੀ ਉੱਥੇ ਕਲਾਨੌਰ ਲਾਗੇ ਫਿਰ ਕਿੱਦਾਂ ਚਲ ਗਏ ਜੀ?
ਪਤਾ ਨਹੀਂ ਜੀ, ਸਾਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ। ਸਾਨੂੰ ਤੇ ਦੋ ਮੁਲਾਜ਼ਮ ਆਏ ਤੇ ਉਹਨਾਂ ਨੇ ਦੱਸਿਆ ਆਣ ਕੇ।
ਕਿੱਦਾਂ ਦਾ ਨੇਚਰ ਸੀ ਘਰ ਦੇ ਵਿੱਚ? ਤੁਸੀਂ ਮਾਂ ਜੇ, ਮਾਂ ਨੂੰ ਜ਼ਿਆਦਾ ਪਤਾ ਹੁੰਦਾ ਬੱਚਿਆਂ ਬਾਰੇ।
ਬਿਲਕੁਲ ਠੀਕ ਸੀ ਬੱਚਾ, ਕੋਈ ਨਹੀਂ ਸੀ ਨਾ ਉਹਦੇ ਨਾਲ ਕਿਸੇ ਦਾ ਮੁੰਡੇ ਦਾ ਸੰਬੰਧ ਸੀ, ਨਾ ਕਿਸੇ ਨਾਲ ਨਹੀਂ ਸੀ ਸੰਬੰਧ ਹੈਗਾ। ਉਹਦਾ ਸਿਰਫ ਆਪਣੇ ਘਰ ਦੇ ਨਾਲ ਸੀ ਤੇ ਘਰ ਤਾਂ ਮੰਡੀ ਅਸੀਂ ਘਲਾਇਆ, ਬੜਾ ਵਧੀਆ ਮੰਡੀ ਰਿਹਾ ਆ, 10 20 ਦਿਨ ਰਿਹਾ ਆ, ਹੁਣ ਵੀ ਰਿਹਾ ਮੰਡੀ ਰਿਹਾ ਆ, ਹੁਣ ਵੀ ਮੰਡੀ ਸੀ। ਮੰਡੀ ਚੋਂ ਵੀ ਪਤਾ ਨਹੀਂ ਕਿਸ ਤਰ੍ਹਾਂ ਕਿਹੜੇ ਸੂਰਤ ਨਾਲ ਉਹ ਲੈ ਗਏ ਚੁੱਕ ਕੇ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਅਸੀਂ ਮੰਗ ਕਰਨੇ ਆ ਵੀ ਸਾਡੀ ਇਨਸਾਫੀ ਮਿਲਣੀ ਚਾਹੀਦੀ ਸਾਨੂੰ, ਸਾਡਾ ਬੱਚਾ ਨਹੀਂ ਇਸ ਤਰ੍ਹਾਂ ਦਾ ਹੈਗਾ। ਗੌਰਮੈਂਟ ਸਾਨੂੰ ਇਨਸਾਫੀ ਦੇਵੇ।
ਮਤਲਬ ਬਾਹਰੋਂ ਕੋਈ ਐਸੇ ਮੁੰਡਿਆਂ ਨਾਲ ਇਹਦਾ ਕੋਈ ਸੰਬੰਧ ਹੋਵੇ, ਘਰ ਚ ਆਉਣ ਜਾਣ ਹੋਏ?
ਨਹੀਂ, ਕਿਸੇ ਨਾਲ ਨਹੀਂ ਹੈਗਾ। ਇਹ ਸਰਬੰਧ ਹੈ ਹੀ ਨਹੀਂ ਮੁੰਡਿਆਂ ਨਾਲ ਉਹਦਾ।
ਮਤਲਬ ਇਹ ਤੁਹਾਨੂੰ ਪਤਾ ਲੱਗਾ ਵੀ ਇਹ ਕਦੋਂ ਗਲਤ ਸੰਗਤ 'ਚ ਪਿਆ, ਕਦੋਂ ਨਹੀਂ ਪਿਆ?
ਨਾ ਪਿਆ ਹੀ ਨਹੀਂ ਜੇ, ਤੁਹਾਨੂੰ ਪਤਾ ਕਿੱਥੋਂ ਲੱਗਣਾ, ਹੈ ਹੀ ਨਹੀਂ ਸੀ ਮਾੜੀ ਸੰਗਤੀ ਦੇ ਨਾਲ ਬਹਿਣ ਖਲੋਣ ਵਾਲਾ।
ਕਿ ਮਿਹਨਤ ਮਜ਼ਦੂਰੀ ਕਰਨ ਵਾਲਾ ਮੁੰਡਾ ਸੀ?
ਹਾਂਜੀ, ਮਿਹਨਤ ਵਾਲਾ ਹੀ।
ਕੋਈ ਇਹਨੂੰ ਕੋਈ ਨਸ਼ੇ ਪੱਤੇ ਦੀ ਲੱਤ ਲੁੱਤ ਲੱਗੀ ਹੋਏ?
ਨਾ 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 ਨਸ਼ਾ ਖਾਂਦਾ ਸੀ, ਨਾ ਵੇਚਦਾ, ਨਾ ਪੀਂਦਾ, ਨਾ ਖਾਂਦਾ ਸੀ, ਕੁਛ ਨਹੀਂ ਕਰਦਾ। ਮੁੰਡਾ ਬਿਲਕੁਲ ਸਾਫ਼ ਸੀ ਤੇ ਨਾ ਉਹ ਮੰਡੀ 'ਚ ਗਿਆ ਸੀ। ਜੇ ਇੰਨੇ ਜੋਗਾ ਹੈ ਹੀ ਨਹੀਂ ਸੀ ਮੁੰਡਾ ਸਾਡਾ, ਇਹ ਕੰਮ ਕਰਦਾ ਨਹੀਂ ਸੀ ਤੇ ਨਾ ਕਰਨ ਵਾਲਾ ਹੀ ਉਹ। ਇਹ ਤੇ ਪੁਲਿਸ ਵਾਲਿਆਂ ਨੇ ਬੇਕਸੂਰ ਉਹਨੂੰ ਸਮਝਿਆ ਤੇ ਉਹ ਫੇਂਕਿਆ ਉਹ।
ਹਾਂਜੀ, ਕੀ ਨਾਮ ਤੁਹਾਡਾ?
ਗੁਰਦੀਪ।
ਤੁਹਾਨੂੰ ਪਤਾ ਅੱਜ ਤੁਹਾਡੇ ਬੇਟੇ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ?
ਨਹੀਂ ਜੀ, ਮੈਨੂੰ ਨਹੀਂ ਪਤਾ।
ਕਿਵੇਂ ਪਤਾ ਲੱਗਾ ਫਿਰ ਤੁਹਾਨੂੰ?
ਉਹ ਮੁਲਾਜ਼ਮ ਆਏ ਤੇ ਮੈਂ ਫੇਰ ਮੈਨੂੰ ਪਤਾ ਲੱਗਾ। ਕੰਮ ਤੇ ਗਿਆ ਮੈਂ।
ਕੀ ਲੱਗਦਾ ਤੁਹਾਨੂੰ ਤੁਹਾਡਾ ਬੱਚਾ ਇਹੋ ਜਿਹੀ ਬੁਰੀ ਸੰਗਤ 'ਚ ਪਿਆ?
ਨਹੀਂ। ਅਸੀਂ ਤਾਂ ਮੰਡੀ ਘਲਾਇਆ ਇੱਥੋਂ।
ਨਹੀਂ, ਉਹ ਜਿੱਦਾਂ ਇਹਨਾਂ ਦੱਸਿਆ ਪਰ ਉਸ ਹਿਸਾਬ ਨਾਲ ਤਾਂ ਹੈ ਨਹੀਂ ਜੇ। ਜਿਹੜੇ ਹਿਸਾਬ ਨਾਲ ਇਹਨਾਂ ਦੱਸਿਆ ਨਾ, ਮੰਨ ਲਓ ਉਹਦੇ ਕੋਲ ਪਿਸਟਲ ਪੁਸਟਲ ਨਿਕਲਿਆ ਜੇ। ਉਹ ਇੰਨੇ ਜੋਗਾ ਹੈ ਹੀ ਨਹੀਂ ਕਿ ਵੀ ਇੱਥੋਂ ਤਾਂ ਗਿਆ ਜੇ ਮੰਡੀ ਹੈ, ਮਹੀਨਾ ਡੇਢ ਮਹੀਨਾ ਹੋ ਗਿਆ ਮੰਡੀ ਗਏ ਨੂੰ।
ਕਿੱਥੇ ਮੰਡੀ, ਕਿਹੜੀ ਜਗ੍ਹਾ ਗਿਆ?
ਮੰਡੀ ਫਤਿਹਗੜ੍ਹ ਗਿਆ ਜੇ।
ਅੱਛਾ।
ਤੇ ਜੇ ਕੋਈ ਇੱਦਾਂ ਦਾ ਕੰਮ ਕਰਦਾ ਤਾਂ ਫਿਰ ਮੰਡੀ ਕਿਹੜੀ ਗੱਲੋਂ ਜਾਏ? ਆਪਾਂ ਦਿਹਾੜੀਦਾਰ ਬੰਦੇ ਹਾਂ, ਦਿਹਾੜੀਦਾਰ ਜੇ ਕਰਕੇ ਖਾਣ ਡੇ ਹਾਂ, ਮੰਨ ਲਓ ਜੇ ਇੱਦਾਂ ਦੇ ਕੰਮ ਕਰੀਏ ਤਾਂ ਫਿਰ ਆਪਾਂ ਦਿਹਾੜੀਆਂ ਕੋ ਲਾਈਏ? ਜੇ ਹਰਾਮ ਦੀ ਕਮਾਈ ਖਾਣੀ ਆਪਾਂ ਤੇ ਇਹੋ ਜਿਹਾ ਕੰਮ ਕੋਈ ਸਾਡੇ 'ਚ ਹੈ ਨਹੀਂ ਇੱਦਾਂ ਦਾ। ਇਹ ਜਿਹਾ ਪੁਲਿਸ ਵਾਲਿਆਂ ਕੀਤਾ ਹੈ, ਕੋਈ ਇੱਦਾਂ ਦਾ ਹੈ ਨਹੀਂ ਇਹ ਕੰਮ ਜਿੱਦਾਂ ਦਾ ਪੁਲਿਸ ਵਾਲੇ ਡੇ ਕੇਸ ਪਾਉਣ ਉੱਤੇ। ਉਹਦੇ ਕੋਲ ਪਿਸਟਲ ਹੈ ਕਹਿੰਦੇ, ਮੰਡੀ 'ਚੋਂ ਤੇ ਦਹੀਂ ਲੈਣ ਗਿਆ ਉਹ ਤੇ ਪਿਸਟਲ ਉਹਦੇ ਕੋਲ ਦਹੀਂ ਲੈਣ ਮੰਨ ਲਓ ਉਦੋਂ ਜੋ ਆ ਜਾਣਾ ਸੀ ਵੀ ਉਹ ਦਹੀਂ ਲੈਣ ਗਿਆ, ਉੱਥੋਂ ਆ ਜਾਣਾ ਸੀ ਉਹ।
ਮੁੜ ਕੇ 15-20 ਮਿੰਟ ਉਹਨੇ ਮੈਨੂੰ ਫੋਨ ਕੀਤਾ, ਮੁੜ ਕੇ ਅੱਧੇ ਘੰਟੇ ਬਾਅਦ ਉੱਥੇ ਗਏ, ਮੰਨ ਲਓ ਚੌਧਰੀ ਦਾ ਮੁੰਡਾ ਗਿਆ ਉੱਥੇ ਜਿਹੜਾ ਮੰਡੀ ਗਿਆ, ਉਹਨਾਂ ਉਹਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਇਹ ਨਹੀਂ ਚਲ ਗਿਆ ਇੱਥੋਂ, ਤੇ ਅੱਧੇ ਘੰਟੇ 'ਚ ਮੁੜ ਕੇ ਉੱਥੇ ਪਹੁੰਚ ਗਏ। ਤੇ
ਤੁਹਾਡੀ ਲਾਸਟ ਗੱਲ ਜਿਹੜੀ ਇਹਦੇ ਨਾਲ ਗੱਲ ਜਿਹੜੀ ਕਦੋਂ ਹੋਈ ਸੀ?
ਮੇਰੀ 12:41 ਤੋਂ ਹੋਈ ਜੇ ਗੱਲ ਇਹਦੇ ਨਾਲ।
ਅੱਜ ਹੀ ਹੋਈ ਹੈ?
ਨਾ, ਕੱਲ੍ਹ ਗੱਲ ਹੋਈ।
ਅੱਛਾ।
ਹਾਂਜੀ, ਤੇ ਮੁੜ ਕੇ ਇਹ ਹੁਣ ਕਹਿਣ ਡੇ, ਉਦੋਂ ਇਹ ਚਿਤੌੜਗੜ੍ਹ ਸੀ ਜਦੋਂ ਇਹ ਗੱਲ ਹੋਈ ਮੇਰੀ, ਤੇ ਹੁਣ ਇਹ ਕਹਿਣ ਡੇ ਵੀ ਇਹ ਉਹ ਮੁੰਡੇ ਤੁਹਾਡੇ ਦਾ ਐਨਕਾਊਂਟਰ ਉੱਧਰ ਮਤਲਬ ਗੁਰਦਾਸਪੁਰ ਸਾਈਡ ਤੋਂ ਹੋਇਆ, ਉਧਰਲੀ ਸਾਈਡ 'ਤੇ ਕਿੱਦਾਂ ਪਹੁੰਚ ਗਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਅੱਜ
ਅੱਧੇ ਘੰਟੇ ਬਾਅਦ ਪਹਿਲਾਂ ਤੇ ਚਿਤੌੜਗੜ੍ਹ।
ਵੀ ਤੁਹਾਨੂੰ ਇਹਦੀ ਗਤੀਵਿਧੀ ਨੂੰ ਵੈਸੇ ਕਿਵੇਂ ਦਾ ਲੱਗਦਾ ਸੀ, ਇਹਦਾ ਘਰ ਦੇ ਵਿੱਚ ਮਾਹੌਲ ਜਾਂ ਆਉਣਾ ਜਾਣਾ ਕੀ?
ਨਾ ਨਾ, ਇੱਦਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਇਹਦਾ। ਜੇ ਕੋਈ ਇੱਦਾਂ ਦਾ ਹਿਸਾਬ ਕਿਤਾਬ ਹੁੰਦਾ ਤਾਂ ਮੰਨ ਲਓ ਮੇਰੇ ਨਾਲ ਗੱਲ ਕਰ ਲੈਂਦਾ ਉਹ ਹਰ। ਜੇ ਕੋਈ ਉੱਦਾਂ ਦੀ ਕੋਈ ਗੱਲਬਾਤ ਹੁੰਦੀ ਤਾਂ ਉਹਨੇ ਗੱਲ ਕਰ ਲੈਣੀ ਸੀ ਮੇਰੇ ਨਾਲ ਵੀ ਆਹ ਗੱਲ ਇੱਦਾਂ।
ਕੋਈ ਨਸ਼ਾ ਪਤਾ ਜਾਂ ਕੋਈ ਇੱਦਾਂ?
ਨਸ਼ਾ ਪੱਤਾ ਨਾ ਤਾਂ ਉਹ ਕੋਈ ਕਰਦਾ ਹੈ, ਨਾ ਕੋਈ ਵੇਚਦਾ ਉਹ।
ਕੀ ਲੱਗਦਾ ਤੁਹਾਨੂੰ ਐਨਕਾਊਂਟਰ ਤੋਂ, ਪੁਲਿਸ ਦੇ ਐਨਕਾਊਂਟਰ ਤੋਂ ਕੀ ਲੱਗਦਾ?
ਇਹ ਇਹਨਾਂ ਨੇ ਸਾਜ਼ਿਸ਼ ਕੋਈ ਖੇਡੀ ਆ, ਹੁਣ ਪਤਾ ਨਹੀਂ ਕਿਹੜੇ ਹਿਸਾਬ ਨਾਲ ਡੇ ਕਰਨੇ, ਕੀ ਕਰਦੇ ਕੀ ਨਹੀਂ ਕਰਦੇ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਮੰਗ ਆਪਾਂ ਇਹੋ ਕਰਦੇ ਹਾਂ ਵੀ ਜੋ ਇਹ ਕਰਨ ਡੇ ਆ ਇਹ ਨਾ ਕਰਨ ਇੱਦਾਂ, ਵੀ ਇਹ ਤਾਂ ਨਾਇਨਸਾਫੀ ਆ ਨਾ, ਦਿਹਾੜੀਦਾਰ ਬੰਦੇ ਆ ਆਪਾਂ, ਇਨਸਾਫ ਚਾਹੀਦਾ ਸਾਨੂੰ।
ਹੈਲੋ ਹੈਲੋ ਹੈਲੋ, ਹਾਂ ਹੁਣ ਠੀਕ ਹੈ, ਚਲੋ।